ਆਪਾਂ ਉਹਨਾਂ ਲਈ ਦੁਆ ਕਰਨੀ ਆ, ਪਰਮੇਸ਼ਰ ਜੀ ਇਹ ਨਸ਼ਿਆਂ ਤੋਂ ਦੂਰ ਰਹਿਣ, ਇਹ ਗਲਤ ਕੰਮਾਂ ਤੋਂ ਦੂਰ ਰਹਿਣ, ਇਹ ਫੋਨਾਂ ਤੋਂ ਦੂਰ ਰਹਿਣ। ਪਰਮੇਸ਼ਰ ਸੱਚਮੁੱਚ ਤੇਰੇ ਲਹੂ ਦੇ ਵਿੱਚ ਇਹ ਰੰਗੇ ਜਾਣ, ਤੇਰੇ ਨਾਮ ਦੇ ਵਿੱਚ ਰੰਗੇ ਜਾਣ, ਇਹਨਾਂ ਨੂੰ ਕੋਈ ਉਂਗਲ ਨਾ ਇਹਨਾਂ ਵੱਲ ਚੱਕੇ। ਹਾਲੇਲੂਇਆ। ਤਰ੍ਹਾਂ ਕਰਕੇ ਮਸੀਹ 'ਚ ਆ ਕੇ ਤਾਂ ਕੋਈ ਮਾੜੀ ਜਿਹੀ ਗਲਤੀ ਕਰ ਲੋਕੀ ਉਦੋਂ ਹੀ ਫੜ ਲੈਂਦੇ ਹੁੰਦੇ ਆ। ਹਾਲੇਲੂਇਆ। ਹੋਰ ਤਾਂ ਕਿਸੇ ਤੇ ਕੁਛ ਹੋਈ ਜਾਵੇ, ਪਰ ਮਸੀਹ 'ਚ ਆ ਕੇ ਤਾਂ ਉਹਨਾਂ ਨੂੰ ਬਹਾਨਾ ਭਾਲਦੇ ਵੀ ਅਸੀਂ ਇਹਨਾਂ ਨੂੰ ਬਦਨਾਮ ਕਰਨਾ। ਤਾਂ ਕਰਕੇ ਆਪਾਂ ਆਪਦਿਆਂ ਬੱਚਿਆਂ 'ਤੇ ਆਪ ਦਾ ਕੰਟਰੋਲ ਕਰਨਾ। ਹਾਲੇਲੂਇਆ। ਆਪਾਂ ਚੱਲ ਵੱਡਿਆਂ 'ਤੇ ਨਹੀਂ ਕਰ ਸਕਦੇ, ਪਰ ਆਪਾਂ ਉਹਨਾਂ ਲਈ ਦੁਆ ਕਰ ਸਕਦੇ ਹਾਂ। ਪਰਮੇਸ਼ਰ ਨੂੰ ਕਹਿ, ਆਪਾਂ ਵੀ ਨਹੀਂ ਉਹਨਾਂ 'ਤੇ ਕਰ ਸਕਦੇ ਕੰਟਰੋਲ, ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਸੱਚਮੁੱਚ ਵਿਆਹੁਣ ਦੇ ਯੋਗ ਹੈ, ਵਿਆਹੁਣੇ ਅਸੀਂ, ਪਰ ਉਹ ਰਿਸ਼ਤਾ ਹੋਵੇ ਜਿਹੜਾ ਤੇਰੇ ਵੱਲੋਂ ਹੋਵੇ। ਹਾਲੇਲੂਇਆ। ਤੇਰੇ ਪਤਾ ਅੱਜ ਕੱਲ੍ਹ ਕਿਉਂ ਕਹਿ ਦਿੰਦੇ, ਅੱਜ ਕੱਲ੍ਹ ਕਹਿੰਦੇ ਮਸੀਹ ਵਾਲਾ ਮਸੀਹ ਵਾਲੇ ਘਰੇ ਵਿਆਹੁਣਾ ਚਾਹੀਦਾ। ਕਿਉਂ ਵਿਆਹੁਣਾ ਚਾਹੀਦਾ ਵੈ? ਜੇ ਹੁਣ ਕੋਈ ਹੋਰ ਘਰ ਆ ਗਈ ਤਾਂ ਉਹਨੇ ਆਪਾਂ ਨੂੰ ਪਿੱਛੋਂ, ਉਹਨੂੰ ਵੀ ਪਿੱਛੋਂ ਹਟਾਊਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਮਸੀਹ ਵਾਲਿਆਂ ਨੂੰ ਫਿਰ ਕੋਈ ਤੰਗ ਵੀ ਨਹੀਂ ਪਿੱਛੋਂ ਹੁੰਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਅੱਗੇ ਉਹਨਾਂ ਨੂੰ ਕਹਿਣਾ, ਪਰਮੇਸ਼ਰ ਤੂੰ ਉਹਨਾਂ 'ਤੇ ਕੰਟਰੋਲ ਕਰ, ਉਹਨਾਂ ਦੇ ਬੁੱਧੀਆਂ ਸੱਚਮੁੱਚ ਬਦਲ ਜਾਣ, ਉਹਨਾਂ ਦੇ ਜਿਹੜੇ ਮਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਭਰੀਆਂ ਉਹ ਕੱਢ ਦੇ ਪਰਮੇਸ਼ਰ ਜੀ, ਤੇਰਾ ਨਾਮ ਹੀ ਉਹਨਾਂ ਦੇ ਮਨਾਂ ਦੇ ਵਿੱਚ ਹੋਵੇ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਜਦੋਂ ਵੀ ਦੁਆ 'ਚ ਬਹਿਣਾ, ਹਰ ਇੱਕ ਲਈ ਦੁਆ ਕਰਨੀ ਹੈ। ਕਲਯੁੱਗ ਤੋਂ ਬਚੇ ਰਹਿਣੇ, ਬਿਮਾਰੀਆਂ ਤੋਂ ਬਚੇ ਰਹਿਣੇ, ਇਹ ਅੱਜ ਕੱਲ੍ਹ ਦੀ ਜੋ ਹਵਾ ਚੱਲਦੀ ਹੈ ਤੋਂ ਬਚੇ ਰਹਿਣ। ਹਾਲੇਲੂਇਆ, ਹਾਲੇਲੂਇਆ। ਹਰ ਇੱਕ ਧੀ ਪੁੱਤ ਨੂੰ, ਬੱਚਿਆਂ ਬੱਚੀ ਨੂੰ ਆਪਾਂ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਣਾ ਵਾ। ਪਰਮੇਸ਼ਰ ਚਾਹੇ ਉਹ ਵਿਆਹੀ ਵੀ ਹੈ, ਚਾਹੇ ਵਿਆਹਿਆ ਵੀ ਕਿਵੇਂ ਵੀ ਹੈ, ਤੂੰ ਗਲਤੀ ਉਹਨਾਂ ਦੀ ਪ੍ਰਭੂ ਜੀ ਉਹਨਾਂ ਨੂੰ ਅੱਜ ਤੋਂ ਉਹਨਾਂ ਦੀਆਂ ਬੁੱਧੀਆਂ ਬਦਲ ਦੇ। ਹਾਲੇਲੂਇਆ। ਅੱਜ ਤੋਂ ਹੀ ਆਪਦੇ ਪਰਿਵਾਰ ਨਾਲ ਰਹਿਣ, ਇਕਜੁੱਟ ਰਹਿਣ, ਸ਼ੱਕ ਨਾ ਕਰਨ। ਹਾਲੇਲੂਇਆ। ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਜਦੋਂ ਵਿਸ਼ਵਾਸ ਟੁੱਟ ਜਾਂਦਾ ਉਦੋਂ ਸਾਰਾ ਕੁਛ ਉਦੋਂ ਹੀ ਹੁੰਦਾ ਵਾ। ਹਾਲੇਲੂਇਆ। ਆਪਾਂ ਵਿਸ਼ਵਾਸ ਆਪਦੇ ਨੂੰ ਕਰੜਾ ਕਰਨਾ ਵਾ, ਸ਼ੱਕ ਨਹੀਂ ਕਰਨੀ। ਹਾਲੇਲੂਇਆ। ਵਿਸ਼ਵਾਸ 'ਤੇ ਬੰਦਾ ਬੰਨਿਆ ਹੋਵੇ ਤਾਂ ਕਿਤੇ ਵੀ ਜਾ ਆਵੇ, ਉਹਨੂੰ ਕੋਈ ਪਤਾ ਹੁੰਦਾ ਘਰਦਿਆਂ ਨੂੰ ਵੀ ਧੀ ਪੁੱਤ ਮੇਰਾ ਸਹੀ ਹੈ, ਇਹਨੇ ਗਲਤੀ ਕੋਈ ਨਹੀਂ ਕਰਨੀ। ਹਾਲੇਲੂਇਆ। ਜਦੋਂ ਆਪਣਾ ਵਿਸ਼ਵਾਸ ਟੁੱਟ ਜਾਂਦਾ ਫਿਰ ਉਹ ਬੰਦਾ ਉੱਥੋਂ ਤੱਕ ਵੀ ਨਹੀਂ ਜਾਣ ਦਿੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਵਿਸ਼ਵਾਸ ਨੂੰ ਪੱਕਾ ਕਰਨਾ, ਵਿਸ਼ਵਾਸ ਬਣਾਈ ਰੱਖਣਾ ਵਾ। ਹਾਲੇਲੂਇਆ। ਅਤੇ ਪਰਮੇਸ਼ਰ ਦੀ ਹਜ਼ੂਰੀ 'ਚ ਰਹਿਣਾ, ਉਹ ਤੋਂ ਮੰਗਿਆ ਕਰੋ, ਪਰਮੇਸ਼ਰ ਸੱਚਮੁੱਚ ਪਰਮੇਸ਼ਰ ਜੀ ਮੇਰੇ 'ਤੇ ਕੰਟਰੋਲ ਕਰ, ਮੇਰੇ ਬੱਚਿਆਂ 'ਤੇ ਕੰਟਰੋਲ ਕਰ, ਜਿੰਨੇ ਵੀ ਸਾਡੇ ਬੱਚੇ ਚਰਚ 'ਚ ਆਉਂਦੇ ਉਹਨਾਂ 'ਤੇ ਕੰਟਰੋਲ ਕਰ ਪ੍ਰਭੂ ਜੀ, ਤੂੰ ਹੀ ਕਰ ਸਕਦਾ ਵਾ, ਆਪਾਂ ਨਹੀਂ ਕਿਸੇ 'ਤੇ ਕੰਟਰੋਲ ਕਰ ਸਕਦੇ, ਪਰਮੇਸ਼ਰ ਕਰ ਸਕਦਾ। ਹਾਲੇਲੂਇਆ। ਉਹਦੇ ਹੱਥਾਂ 'ਚ ਸੌਂਪ ਦਿਆ ਕਰੋ ਹਰ ਇੱਕ ਜਨ ਨੂੰ, ਛੋਟੇ ਤੋਂ ਲੈ ਕੇ ਵੱਡਿਆਂ ਤੱਕ। ਹਾਲੇਲੂਇਆ। ਉਹ ਮਨ ਤੇ ਗੁਰਦਿਆਂ ਨੂੰ ਬਦਲਣ ਵਾਲਾ ਪਰਮੇਸ਼ਰ, ਉਹ ਜ਼ਿੰਦਗੀਆਂ ਬਦਲਣ ਵਾਲਾ ਪਰਮੇਸ਼ਰ ਹੈ, ਸਭ ਕੁਛ ਉਹੀ ਨੇ ਬਦਲਣਾ ਵਾ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਅੱਜ ਦੇ ਵਚਨ ਦੇ ਲਈ। ਪ੍ਰਭੂ ਜੀ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਮੇਰੇ ਪ੍ਰਭੂ ਜੀ।
ਅੱਜ ਦਾ ਵਚਨ ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਦਿਲ ਦੇ ਪੰਨਿਆਂ ਤੇ ਜਾ ਕੇ ਜਮ੍ਹਾਂ ਹੋ ਜਾਏ ਪ੍ਰਭੂ ਜੀ। ਆਉਣ ਵਾਲੀ ਪੀੜ੍ਹੀ ਦੀਆਂ ਪ੍ਰਭੂ ਜੀ ਸ਼ਰਮਿੰਦਗੀਆਂ ਦੂਰ ਕਰਨ, ਉਹਨਾਂ ਨੂੰ ਬਚਾ ਕੇ ਰੱਖਿਓ ਮੇਰੇ ਪਿਤਾ ਪਰਮੇਸ਼ਰ। ਤੂੰ ਉਹਨਾਂ ਤੇ ਕੰਟਰੋਲ ਕਰ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ, ਹਰ ਇੱਕ ਨੌਜਵਾਨ ਪੀੜ੍ਹੀ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੇ ਵਾਲੇ ਕੰਮ ਕਰਨ ਪ੍ਰਭੂ ਜੀ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਤੂੰ ਮਹਾਨ ਹੈ ਪ੍ਰਭੂ ਜੀ, ਤੂੰ ਮਹਾਨ ਹੈ ਪ੍ਰਭੂ ਜੀ। ਆਮੀਨ, ਆਮੀਨ, ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ ਜੈ, ਪ੍ਰਭੂ ਯੀਸ਼ੂ ਮਸੀਹ ਕੀ ਜੈ।